ਫਿਰੋਜ਼ਪੁਰ ਫਾਜ਼ਿਲਕਾ ਰੋਡ ਤੇ ਟਰੱਕ ਤੇ ਪਿਕਅਪ ਗੱਡੀ ਵਿਚਕਾਰ ਭਿਆਨਕ ਟੱਕਰ ਹੋਣ ਦੀ ਖਬਰ ਸਾਹਮਣੇ ਆਈ ਹੈ। ਹਾਦਸੇ ਵਿੱਚ ਇੱਕ ਵਿਆਹ ਪ੍ਰੋਗਰਾਮ ਵਿੱਚ ਜਾ ਰਹੇ ਵੇਟਰਾਂ ਨਾਲ ਭਰੀ ਇੱਕ ਪਿਕਅਪ ਗੱਡੀ ਦੀ ਟੱਕਰ ਦੀ ਹੋਈ। ਭਿਆਨਕ ਟੱਕਰ ਦੇ ਵਿੱਚ ਨੌ ਵੇਟਰਾਂ ਦੀ ਮੌਤ ਹੋਣ ਤੇ ਕਈ ਲੋਕਾਂ ਦੇ ਜ਼ਖਮੀ ਹੋਣ ਦੀ ਸੂਚਨਾ ਸਾਹਮਣੇ ਆਈ ਹੈ। ਜ਼ਖਮੀ ਗਿਆਰਾਂ ਮਰੀਜ਼ਾਂ ਵਿੱਚੋਂ ਦਸ ਨੂੰ ਮੈਡੀਕਲ ਕਾਲਜ ਫਰੀਦਕੋਟ ਵਿਖੇ ਇਲਾਜ ਹਿੱਤ ਰੈਫਰ ਕੀਤਾ ਗਿਆ ਹੈ। ਇੱਕ ਮਰੀਜ਼ ਜਲਾਲਾਬਾਦ ਵਿਖੇ ਇਲਾਜ ਅਧੀਨ ਹੈ। ਸੂਚਨਾ ਮੁਤਾਬਿਕ ਪਿਕਅਪ ਗੱਡੀ ਵਿੱਚ ਸਵਾਰ ਹੋ ਕੇ ਦਰਜਨ ਤੋਂ ਵੱਧ ਵੇਟਰ ਇੱਕ ਪ੍ਰੋਗਰਾਮ ਵਿੱਚ ਸ਼ਾਮਿਲ ਹੋਣ ਦੇ ਲਈ ਜਲਾਲਾਬਾਦ ਜਾ ਰਹੇ ਸਨ। ਇਸੇ ਦੌਰਾਨ ਜਦ ਇਹ ਗੱਡੀ ਮੋਹਨਕੇ ਪਿੰਡ ਨਜ਼ਦੀਕ ਪੁੱਜੀ ਤਾਂ ਸਾਹਮਣੇ ਸੜਕ ਉੱਪਰ ਇੱਕ ਟਰੱਕ ਸੜਕ ਉੱਪਰ ਖੜਾ ਹੋਇਆ ਸੀ, ਜਿਸ ਦੇ ਵਿੱਚ ਇਹ ਪਿਕਅਪ ਗੱਡੀ ਜਾ ਵੱਜੀ। ਇਹ ਟੱਕਰ ਇੰਨੀ ਭਿਆਨਕ ਸੀ ਕਿ ਪਿਕਅਪ ਗੱਡੀ ਵਿੱਚ ਸਵਾਰ ਨੌ ਵੇਟਰਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਗੱਡੀ ਦੀ ਸਪੀਡ ਵੀ ਕਾਫੀ ਜ਼ਿਆਦਾ ਸੀ। ਇਸ ਤੋਂ ਇਲਾਵਾ ਸਵੇਰ ਸਮੇਂ ਧੁੰਦ ਵੀ ਪੈ ਰਹੀ ਸੀ, ਜਿਸ ਕਾਰਨ ਇਹ ਹਾਦਸਾ ਵਾਪਰ ਗਿਆ।
ਹੋਏ ਜਾਂ ਡੈਥ ਹੋ ਗਈ ਉਹਨਾਂ
ਨਹੀਂ, ਡੈਥ ਹੋ ਗਈ ਹੈ। ਸੁਣ ਜਾ ਕਹਿੰਦੇ ਡੈਥ ਹੋ ਗਈ, ਐਂਬੂਲੈਂਸ 'ਚ ਲੈ ਗਿਆ ਪਾ ਕੇ ਜੀ।
ਦੀ? ਅੱਗੇ ਵੀ ਡੇਲੀ ਜਾਂਦੇ ਹੁੰਦੇ ਸੀ?
ਨਹੀਂ ਨਹੀਂ, ਅੱਗੇ ਤਾਂ ਨਹੀਂ ਜਾਂਦਾ। ਅੱਗੇ ਕੱਲ ਗਿਆ ਤੇ ਅੱਜ ਹੀ ਚੜ ਗਿਆ ਬਸ। ਕੱਲ ਗਿਆ, ਕੱਲ ਤੇ ਅੱਜ ਫਿਰ ਚਲਾ ਗਿਆ। ਅੱਗੇ ਤਾਂ ਨਹੀਂ ਜਾਂਦੇ, ਬਾਕੀ ਸਾਰੇ ਡੇਲੀ ਜਾਂਦੇ ਆ ਤੇ ਇਹ ਤਾਂ ਬਸ ਦੂਜਾ ਦਿਨ ਹੀ ਸੀ ਇਹਦਾ ਬਸ।
ਕਿੱਥੇ ਚੱਲੇ ਕਿੱਥੇ ਸੀ?
ਇਹ ਬੈਟਰੀ ਤੇ ਚੱਲੇ ਸੀ ਇੱਧਰ ਮਤਲਬ ਫਿਰੋਜ਼ਪੁਰ ਵਾਲੀ ਸਾਈਡ ਤੇ ਜੀ।
ਇਹ ਗੱਡੀ ਜਿਹੜੀ ਕਿੱਥੋਂ ਭੇਜ ਕੇ ਆਈ ਸੀ ਸਾਰੀ?
ਇਹ ਗੱਡੀ ਰੇਲਵੇ ਬਸਤੀ ਤੋਂ, ਗੁਰੂਵਰ ਸਾਹਿਬ ਤੋਂ ਜੀ, ਪੁਲ ਦੇ ਥੱਲੋਂ ਚੱਲਦੀ ਹੈ ਜੀ।
ਕਿੰਨੇ ਕੁ ਮੁੰਡੇ ਡੈਥ ਹੋ ਗਈ ਹੈ?
ਮੁੰਡੇ ਦੱਸੀ ਜਾਂਦੇ ਦਸ ਬਾਰਾਂ ਹੋ ਗਈ, ਪਰ ਇਹ ਕਨਫਰਮ ਨਹੀਂ ਹੈ ਕਿੰਨੇ ਕੁ ਮੁੱਕ ਗਿਆ, ਕਿੰਨੇ ਕੁ ਜ਼ਖਮੀ ਆ ਜੀ।
ਇਹ ਬਾਈ ਜੀ ਦਸ ਤੋਂ ਪਲੱਸ ਸਾਡੇ ਪਿੰਡ ਦੇ ਮੁੰਡੇ ਵੀ ਜਾਂਦੇ ਹੁੰਦੇ ਆ ਪਿੰਡ ਸਰੂਪੇ ਵਾਲੇ ਦੇ, ਤੇ ਪਰ ਹਜੇ ਤੱਕ ਸਾਡੇ ਪਿੰਡ ਦੇ ਕਹਿੰਦੇ ਵੀ ਇੱਕ ਮੁੰਡੇ ਡੈਥ ਹੋ ਚੁੱਕੀ ਆ ਤੇ ਬਾਕੀ ਦੇ ਮੁੰਡੇ ਜ਼ਖਮੀ ਆ, ਕਹਿੰਦੇ ਜਲਾਲਾਬਾਦ ਹਸਪਤਾਲ ਚ ਲੈ ਕੇ, ਬਹੁਤ ਸੀਰੀਅਸ ਮੁੰਡੇ ਕਹਿੰਦੇ।
ਕਿੱਥੇ ਜਾ ਰਹੇ ਸੀ ਇਹ?
ਇਹ ਬਾਈ ਜੀ ਆਪਣੇ ਜਿਵੇਂ ਵਿਆਹ ਸ਼ਾਦੀਆਂ 'ਚ ਕੰਮ ਕਰਦੇ ਮੁੰਡੇ।
ਵੇਟਰ ਸੀ?
ਹਾਂ, ਵੇਟਰ ਦਾ ਕੰਮ ਕਰਦੇ ਆ।
ਇਹ ਸੁਬਾਹ ਕਿੰਨੇ ਕੁ ਵਜੇ ਨਿਕਲੇ ਹੋਣੇ ਘਰੋਂ?
ਇਹ ਬਈ ਸੁਬਾਹ ਮੰਨ ਕੇ ਚਲੋ ਕਿਹੜੀ ਛੇ ਵਜੇ ਨਿਕਲੇ ਹੁੰਦੇ ਆ, ਕਿਹੜੀ ਸੱਤ ਵਜੇ। ਜਿੱਥੇ ਟਾਈਮ ਜਿੱਥੇ ਦਿੱਤਾ ਹੁੰਦਾ, ਉੱਥੇ ਟਾਈਮ ਟੇਬਲ ਤੇ ਬਈ ਪਹੁੰਚਣਾ ਹੁੰਦਾ ਆਪਦੇ ਤੇ। ਪਰ ਅੱਜ ਕੋਈ ਧੁੰਦ ਮਿਲਾ ਧੁੰਦ ਵੀ ਸੀਗੀ ਅੱਜ, ਉਹਦੇ ਕਰਕੇ ਜਾਂ ਕੋਈ ਟਰੱਕ ਵਾਲੇ ਦੀ ਗਲਤੀ ਹੋਣੀ ਆ, ਜਿਹਦੇ ਕਰਕੇ ਅੱਜ ਇੰਨੇ ਨੌਜਵਾਨਾਂ ਦੀ ਬ- ਬੱਚਿਆਂ ਦੀ ਮੌਤ ਹੋ ਚੁੱਕੀ ਹੈ ਬਈ। ਉਹ ਕਹਿੰਦੇ ਵੀ ਚੌਦਾਂ ਜਣੇ ਦੀ ਮੌਤ ਹੋ ਚੁੱਕੀ ਆ।
ਐਂਬੂਲੈਂਸ ਮੌਕੇ ਤੇ ਪਹੁੰਚੀ ਆ ਕੋਈ?
ਹਾਂ ਹਾਂ, ਪਹੁੰਚ ਗਈ ਸੀ ਕਹਿੰਦੇ।
ਤੇ ਸਾਰੇ ਡਿਪਟੀ ਐਸਪੀ ਸਾਹਿਬ ਨੇ, ਸਾਰੋਂ ਨੇ ਰਿਸਪੌਂਸ ਦਿੱਤਾ, ਇੱਥੇ ਆਏ। ਨਾਲ ਹੀ ਨਾਲ ਸੜਕ ਸੁਰੱਖਿਆ ਫੋਰਸ ਵੀ ਆਈ। ਐਂਬੂਲੈਂਸ ਤੇ ਸੜਕ ਸੁਰੱਖਿਆ ਫੋਰਸ ਦੀ ਜਿਹੜੀ ਗੱਡੀਆਂ ਹੈ, ਇਸ ਤੇ ਜਿਹੜੇ ਅ, ਸਾਡੇ ਇੰਜਰਡ ਸੀਗੇ, ਉਹਨੂੰ ਮੂਵ ਕਰਾਇਆ ਗਿਆ ਹੈ। ਵੱਖ-ਵੱਖ ਹਸਪੀਟਲ ਦੇ ਵਿੱਚ ਇਹ ਭੇਜੇ ਗਏ ਨੇ ਜੋ ਨੀਅਰੈਸਟ ਹੈਗੇ। ਇੱਕ ਜਲਾਲਾਬਾਦ 'ਚ ਕੁਝ ਭੇਜੇ ਗਏ ਨੇ, ਗੁਰੂ ਹਰ ਸਹਾਇ ਦੇ ਵਿੱਚ ਭੇਜੇ ਗਏ ਹੈ ਤੇ ਫਰੀਦਕੋਟ ਦੇ ਵਿੱਚ ਵੀ ਭੇਜੇ ਗਏ ਹੈ। ਹੁਣੇ ਆਲਰੇਡੀ ਸਾਡੀ ਐਸਐਸਪੀ ਫਾਜ਼ਿਲਕਾ ਨਾਲ ਤੇ ਐਸਐਸਪੀ ਫਰੀਦਕੋਟ ਨਾਲ ਵੀ ਸਾਡਾ ਤਾਲਮੇਲ ਹੋ ਗਿਆ ਹੈ। ਉਨਕੀ ਵੀ ਜਿਹੜੀ ਲੋਕਲ ਪੁਲਿਸ ਟੀਮਸ ਹੈ ਤੇ ਲੋਕਲ ਮੈਡੀਕਲ ਟੀਮਸ ਹੈ, ਉਹ ਸਾਰੇ ਇੰਜਰਡ ਨੂੰ ਵੀ ਟਰੀਟ ਕਰ ਰਹੀਆਂ ਜੀ। ਮੈਡਮ, ਮੈਂ ਸਪੌਟ 'ਚ ਹੀ ਆਈ ਹੋਈ ਹਾਂ। ਸਾਡੇ ਸਾਰੇ ਐਸਪੀਸ ਤੇ ਡਿਪਟੀ ਐਸਪੀਸ ਵੀ ਇੱਥੇ ਮੌਜੂਦ ਨੇ।
ਤੁਸੀਂ ਸਹੀ ਕਹਿ ਰਹੇ ਹੋ ਕਿ ਇਮੀਡੀਏਟ ਜਿਵੇਂ ਸੜਕ ਸੁਰੱਖਿਆ ਫੋਰਸ ਨੇ, ਵਾਕਈ ਮੇਰੀ ਉਹਨਾਂ ਦੇ ਨਾਲ ਵੀ ਪਰਸਨਲੀ ਗੱਲ ਹੋਈ, ਉਹਨਾਂ ਨੇ ਬਹੁਤ ਵਧੀਆ ਰਿਸਪੌਂਸ ਕੀਤਾ, ਬਟ ਕਿਉਂਕਿ ਇੰਨੇ ਸਾਰੇ ਇੰਜਰਡ ਸੀਗੇ ਤੇ ਇਮੀਡੀਏਟਲੀ ਉਹਨਾਂ ਨੇ ਜਿੰਨੋਂ ਨੂੰ ਮੂਵ ਕਰਾ ਪਾਏ, ਜਿੰਨੋਂ ਨੂੰ ਸ਼ਿਫਟ ਕਰਾ ਪਾਏ, ਉਹ ਸਾਰਾ ਕੁਝ ਕੀਤਾ ਹੈ। ਇਸ ਦੌਰਾਨ ਬਾਕੀ ਵੀ ਜਿਹੜੀ ਮੈਡੀਕਲ ਟੀਮ ਹੈ ਸਾਰੀ, ਉਹ ਵੀ ਲੱਗੀ ਹੋਈ ਨੇ ਆਲਰੇਡੀ। ਜਿਵੇਂ ਮੈਂਨੇ ਤੁਹਾਨੂੰ ਪਹਿਲੇ ਵੀ ਦੱਸਿਆ, ਦੋਨੋਂ ਜ਼ਿਲ੍ਹੋਂ ਦੇ ਐਸਐਸਪੀਜ਼ ਨਾਲ ਵੀ ਗੱਲ ਹੋ ਗਈ, ਉਹਨਾਂ ਦੀ ਮੈਡੀਕਲ ਟੀਮ, ਸੀਐਮਓ ਨਾਲ ਵੀ ਗੱਲ ਹੋ ਗਈ ਹੈ। ਉਹ ਸਾਰੇ ਵੀ ਸਪੌਟ 'ਤੇ ਇੰਜਰਡ ਨੂੰ ਟਰੀਟ ਕਰ ਰਹੇ ਹੈ ਜੀ। ਹੁਣ
ਸਰਕਾਰੀ ਪੁਸ਼ਟੀ ਕੀ ਆ ਜੀ, ਹੁਣ ਤੱਕ ਕਿੰਨੀਆਂ ਡੈਥ ਹੋ ਗਈਆਂ ਜੀ?
ਆ ਜਿਹੜੀ ਹੁਣ ਤੱਕ ਸਾਨੂੰ ਪੁਸ਼ਟੀ ਦੇ ਰਹੇ ਨੇ, ਟੋਟਲ ਅਰਾਊਂਡ ਪੰਦਰਾਂ ਦੇ ਕਰੀਬ ਲੋਕ ਇੰਜਰਡ ਨੇ ਤੇ ਨੌਂ ਲੋਕ ਡੈਥ ਹੋ ਗਈ, ਨੌਂ ਲੋਗੋਂ ਦੀ ਡੈਥ ਹੋ ਗਈ ਹੈ ਘਾਇਲੋਂ ਦੀ।
ਕਿਹੜੇ ਕਿਹੜੇ ਹਸਪਤਾਲਾਂ 'ਚ ਮੈਡਮ ਐਡਮਿਟ ਨੇ ਪੇਸ਼ੈਂਟ ਜੋ ਹੋਏ?
ਆ ਜਿਹੜੇ ਗੁਰੂ ਹਰ ਸਹਾਈ ਏਰੀਆ ਦੇ ਵਿੱਚ ਕੁਝ ਐਡਮਿਟ ਨੇ, ਜਲਾਲਾਬਾਦ ਦੇ ਹਸਪੀਟਲ ਦੇ ਵਿੱਚ ਤੇ ਫਰੀਦਕੋਟ ਦੇ ਵੀ ਸਿਵਲ ਹਸਪੀਟਲ ਦੇ ਵਿੱਚ ਐਡਮਿਟ ਹੈ। ਇਸਮੇਂ ਮੈਂ ਇਨਫੈਕਟ ਸੜਕ ਸੁਰੱਖਿਆ ਫੋਰਸ ਦੇ ਵਧੀਆ ਯੋਗਦਾਨ ਦਿੱਤਾ ਹੈ। ਉਹਦੇ ਨਾਲ ਨਾਲ ਜਿਹੜੇ ਸਾਡੇ ਲੋਕਲ ਪਿੰਡ ਦੇ ਲੋਕ ਵੀ ਹੈਗੇ, ਮੋਹਨ ਕੇ ਉਤਾੜ ਦੇ, ਗੁਰੂ ਹਰ ਸਹਾਈ ਏਰੀਆ ਦੇ, ਇਨਫੈਕਟ ਆਪ ਮੇ ਸੇ ਵੀ ਕਈ ਪ੍ਰੈਸ ਰਿਪੋਰਟਰਸ ਜਿਹੜੇ ਟਾਈਮਲੀ ਆਏ, ਉਹਨਾਂ ਨੇ ਬਹੁਤ ਮਦਦ ਕੀਤੀ। ਤੇ ਜਿਵੇਂ ਕਹਿੰਦੇ ਨੇ ਜੀ, ਗੁੱਡ ਸਮੈਰਿਟਨ ਨੇ ਵਧੀਆ ਆ ਕੇ ਪੂਰੀ ਆਪਣੀ ਪਬਲਿਕ ਨੇ ਆ ਕੇ ਪੂਰੀ ਤਰ੍ਹਾਂ ਸੇ ਮਦਦ ਕੀਤੀ ਪੁਲਿਸ ਦੀ ਤੇ ਲੋਕਲ ਐਂਬੂਲੈਂਸ ਟੀਮ ਉਹਦੀ, ਔਰ ਉਹਨਾਂ ਨੂੰ ਪਹੁੰਚਾਇਆ। ਉਹਨਾਂ ਦਾ ਵੀ ਬਹੁਤ ਧੰਨਵਾਦੀ ਹਾਂ।
ਮੈਡਮ, ਨਾਲ ਪਿੰਡ ਨਾਲ ਪਿੰਡ ਜੀ ਮੋੜ ਕੇ ਉਤਾੜ ਜੀ, ਮ- ਹਤਾੜ ਪਿੰਡ ਜੀ, ਇੱਕ ਸੌ ਪੰਜ ਨੌਜਵਾਨ ਉਸ ਪਿੰਡ ਦੇ ਜਿਨ੍ਹਾਂ ਨੇ ਸਾਰੀ ਅੱਜ ਭੂਮਿਕਾ ਨਿਭਾਈ ਹੈਗੀ ਆ। ਇਹ ਜੇ ਨੌਜਵਾਨਾਂ ਦਾ ਸਨਮਾਨ ਕਰਨਾ ਵੀ ਬਣਦਾ ਹੈਗਾ ਜੀ।
ਨਹੀਂ ਨਹੀਂ ਬਿਲਕੁਲ ਜੀ, ਮੈਂ ਇਨਫੈਕਟ ਉਹਨਾਂ ਦੇ ਨਾਲ ਹੀ ਗੱਲ ਕਰ ਰਹੀ ਸੀਗੀ। ਮੈਂ ਤੁਹਾਨੂੰ ਇਸ ਲਈ ਕਿਹਾ ਕਿ ਚਲੋ ਐਸਐਸਐਫ ਵੀ ਆਈ, ਉਹਨਾਂ ਦੀ ਵੀ ਬਹੁਤ ਵਧੀਆ ਉਹਨਾਂ ਨੇ ਡਿਊਟੀ ਨਿਭਾਈ, ਜਿਹੜੀ ਲੋਕਲ ਪੁਲਿਸ ਹੈ ਉਹ ਵੀ ਪਹੁੰਚੀ। ਇਨਫੈਕਟ ਸਾਡੇ ਮਮਦੋਟ ਥਾਣੇ, ਬਾਕੀ ਵੀ ਪਾਸ-ਪਾਸ ਦੇ ਥਾਣੇ ਤੇ ਏਆਰਪੀ ਟੀਮੇਂ ਵੀ ਇੱਥੇ ਰਵਾਨਾ ਕੀ ਗਈ। ਫਿਰੋਜ਼ਪੁਰ ਸੇ ਵੀ ਸਾਡੇ ਦੋਨੋਂ ਐਸਪੀ ਸਾਹਿਬਾਨ ਇੱਥੇ ਇਮੀਡੀਏਟਲੀ ਦੌੜੇ ਆਏ, ਉਹ ਵੀ ਆਏ। ਪਰ ਜਿਹੜੀ ਗੁੱਡ ਸਮੈਰਿਟਨ ਜਿਹੜੇ ਹੈਗੇ, ਜਿਨ੍ਹਾਂ ਨੇ ਗੋਲਡਨ ਆਵਰ ਦੇ ਰਹਤੇ ਇਨ ਇੰਜਰਡ ਨੂੰ ਸ਼ਿਫਟ ਕੀਤਾ, ਉਹਨਾਂ ਨੇ ਸਭ ਸੇ ਅਹਿਮ ਭੂਮਿਕਾ ਨਿਭਾਈ ਹੈ। ਅਸੀਂ ਬਹੁਤ ਧੰਨਵਾਦੀ ਹਾਂ ਜਿਹੜੇ ਲੋਕਲ ਪਬਲਿਕ ਥੇ, ਵਿਜ਼ਟਰ ਸੀਗੇ, ਜੋ ਪਾਸਰ ਬਾਈ ਸੀਗੇ, ਜਿਨ੍ਹਾਂ ਨੇ ਮਦਦ ਕੀਤੀ ਹੈ ਜੀ।
ਹਾਦਸੇ ਦਾ ਕੀ ਕਾਰਨ ਮੈਨੂੰ ਪਤਾ ਲੱਗਿਆ ਸਾਨੂੰ?
ਜਿਵੇਂ ਸਾਨੂੰ ਪਤਾ ਚੱਲ ਰਿਹਾ ਨੇ, ਨੰਬਰ ਇੱਕ ਤੇ ਜਿਹੜੀ ਸਵਾਰੀ ਉਹਦੀ ਗੱਡੀ ਸੀਗੀ, ਉਹ ਓਵਰਲੋਡਿੰਗ ਕਰਕੇ ਉਹ ਓਵਰਟੇਕ ਕਰਨ ਦੀ ਕੋਸ਼ਿਸ਼ ਕਰ ਰਹੀ ਸੀਗੀ ਗੱਡੀ ਨੂੰ, ਤੇ ਸਾਹਮਣੇ ਸੇ ਫਾਜ਼ਿਲਕਾ ਸਾਈਡ ਸੇ ਜਿਹੜਾ ਟਰੱਕ ਆ ਰਿਹਾ ਸੀ, ਉਸਸੇ ਉਹਨਾਂ ਦੀ ਮੁੱਠਭੇੜ ਹੋ ਗਈ ਬੇਸਿਕਲੀ, ਜਿਹੜੀ ਟੱਕਰ ਲੱਗੀ।
ਕੋਈ ਧੁੰਦ ਦਾ ਵੀ ਕਾਰਨ ਦੱਸਿਆ, ਪਤਾ ਲੱਗਿਆ ਕਿ ਧੁੰਦ ਧੁੰਦ ਦਾ?
ਇਹ ਸਾਰਾ ਕੁਝ ਅਸੀਂ ਵੈਰੀਫਾਈ ਕਰ ਰਹੇ ਹਾਂ। ਹਾਦਸੇ ਦੇ ਜਿੰਨੇ ਕਾਰਨ ਹੈ, ਉਹ ਸਾਰੇ ਸਪੌਟ 'ਤੇ ਰਹਿ ਕੇ ਅਸੀਂ ਵੈਰੀਫਾਈ ਕਰਾਂਗੇ। ਜਿਹੜੀ ਲੋਕਲ ਪੁਲਿਸ ਹੈ, ਪ੍ਰੋਪਰ ਇਹਦੇ ਵਿੱਚ ਕੇਸ ਰਜਿਸਟਰ ਕਰਕੇ, ਐਫ ਆਈ ਆਰ ਰਜਿਸਟਰ ਕਰਕੇ ਇਸਕੀ ਤਹਿ ਤੱਕ ਵੀ ਜਾਵਾਂਗੇ ਜੀ।
Thank you madam.